ਕਿ ਜਿਹੜੇ ਅੱਜ ਕੱਲ੍ਹ ਮੁੰਡੇ ਮੁੰਡਿਆਂ ਤੋਂ ਲੌਂਡੇ ਬਣੀ ਜਾਂਦੇ ਨੇ, ਸਾਡੇ ਪਿੰਡਾਂ ਦੇ ਵਿੱਚ ਲੌਂਡੇ ਹੀ ਕਹਿੰਦੇ ਨੇ ਜਾਂ ਟੈਂਪੂ ਕਹਿੰਦੇ ਨੇ। ਨਾ ਬੰਦਾ ਨਾ ਉਹ ਜਨਾਨੀ।
ਉਹ ਨਾਮ ਲੈ ਸਕਦਾ?
ਨਾਮ, ਹਾਂ, ਮੈਡ ਸੰਧੂ। ਉਹ ਕੀ ਆ, ਉਹ ਬੰਦਾ ਨਾ ਜਨਾਨੀਆਂ, ਹਰਾਮਜ਼ਾਦਾ, ਉਹਨੇ ਐਡਾ ਕੁ ਗੰਦ ਪਾਇਆ, ਉਹ ਜਨਾਨੀਆਂ ਵਾਲੇ ਕੱਪੜੇ ਪਾ ਲੂ, ਲਿਪਸਟਿਕਾਂ ਲਾ ਲੂ, ਹੋਰ ਯੇ ਉਹ ਕਰ ਕੁਰ ਕੇ, ਉਹ ਲੇਡੀਜ਼ ਦੇ ਬਰਾਸ ਵਗੈਰਾ ਇਦਾਂ ਦੇ ਗਾਊਨ ਜਨਾਨੀਆਂ ਵਾਲੇ ਪਾਉਂਦੇ। ਵੀ ਜੇ ਤੈਨੂੰ ਉਹਦਾ, ਮੈਂ ਕਹਿੰਦਾ ਮਾਂ ਪਿਓ ਵੀ ਪਛਤਾਉਂਦਾ ਹੋਣਾ ਵੀ ਕਿੱਥੇ ਇਹਨੂੰ ਜੰਮਤਾ, ਜਿੱਦਣ ਜੰਮੇ ਸੀ ਉਦਣ ਇਹ ਜਾਂ ਤਾਂ ਜੰਮਦੇ ਦਾ ਗਲਾ ਘੁੱਟ ਦਿੰਦੇ ਤੇ ਜਾਂ ਜਿੱਦਣ ਅਸੀਂ ਜੰਮਣਾ ਸੀ ਉਦਣ ਜਲਦੀ ਸੌਂ ਜਾਂਦੇ ਅਸੀਂ। ਮੈਂ ਤਾਂ ਸਾਫ਼ ਲਫ਼ਜ਼ਾਂ 'ਚ ਕਹੂੰਗਾ।
ਇਹ ਤਾਂ ਅਗਲੇ ਦੀ ਆਜ਼ਾਦੀ ਆ, ਉਹਨੂੰ ਜਿੱਦਾਂ ਦਾ ਸ਼ੌਂਕ ਆ, ਜਿੱਦਾਂ ਚਾਹਵੇ ਉਹ ਕਰ ਸਕਦਾ ਵਾ, ਅਸੀਂ ਆਜ਼ਾਦ ਆ ਕਹਿੰਦੇ।
ਨਹੀਂ, ਕਾਹਦੀ ਆਜ਼ਾਦੀ ਆ ਇਹ? ਇਹ ਆਜ਼ਾਦੀ, ਸਾਨੂੰ ਆਜ਼ਾਦੀ ਇਸ ਲਈ ਮਿਲੀ ਸੀ ਕਿ ਤੁਸੀਂ ਜੰਮੇ ਹੋ ਮੁੰਡੇ ਤੇ ਤੁਸੀਂ ਬਣ ਕੇ ਟੈਂਪੂ ਤੇ ਤੁਸੀਂ ਬੱਚੇ ਦੂਜਿਆਂ ਨੂੰ, ਹੋਰਾਂ ਦੇ ਵੀ ਬੱਚਿਆਂ ਨੂੰ ਖਰਾਬ ਕਰੋ। ਹੁਣ ਤੁਸੀਂ ਸੋਚੋ ਵੀ ਇੱਕ ਲੌਂਡਾ ਟੈਂਪੂ ਜਿਹੜਾ ਵਾ, ਉਹ ਚੀਫ ਗੈਸਟ ਬਣ ਕੇ ਆ ਰਿਹਾ ਵਾ, ਉਹ ਸਾਡੀ ਉਸ ਪੀੜ੍ਹੀ ਨੂੰ, ਜਿਹੜੀਆਂ ਕੁੜੀਆਂ ਉੱਥੇ ਬੈਠੀਆਂ ਤਾੜੀਆਂ ਮਾਰ ਰਹੀਆਂ ਨੇ ਉਹਦੇ ਬੋਲਣ ਤੇ, ਕੀ ਇਹੋ ਜਿਹਾ ਬੰਦਾ ਹੈਗਾ ਕੋਈ ਜਿਹੜਾ ਉਹ ਵੀ ਜੇ ਉਹਨੂੰ ਚੀਫ ਗੈਸਟ ਉਹਦੀ ਕੋਈ ਸਮਾਜ ਨੂੰ ਦੇਣ, ਉਹਦੀ ਕੋਈ ਉਸ ਕਾਲਜ ਨੂੰ ਦੇਣ, ਉਹਦੀ ਕੋਈ ਉਹ ਨਵੀਂ ਜਨਰੇਸ਼ਨ ਨੂੰ ਦੇਣ।
ਸਕੂਲ ਵਾਸਤੇ ਵੀ ਤਾਂ ਹੈਗਾ ਨਾ, ਕਿਉਂਕਿ ਇਨਵਾਈਟ ਤਾਂ ਉਹਨਾਂ ਨੇ ਕੀਤਾ ਨਾ, ਇਦਾਂ ਬੰਦਾ ਸਿੱਧਾ ਤਾਂ ਜਾਂਦਾ ਨਹੀਂ ਉੱਥੇ।
ਮੈਂ ਕਿਹਾ ਜੀ, ਉਹ ਕਾਲਜ ਦੀ ਲਈ ਮੈਂ ਬੋਲਿਆ ਵਾਂ ਵੀ ਇਸ ਕਾਲਜ ਦੀ ਮੈਨੇਜਮੈਂਟ ਨੂੰ ਚੁੱਲੂ ਭਰ ਪਾਣੀ 'ਚ ਡੁੱਬ ਕੇ ਮਰ ਜਾਣਾ ਚਾਹੀਦਾ ਜੇ।
ਬੱਲੂ ਰਾਮਗੜ੍ਹੀਏ ਦੀ ਗੱਲ ਕਰ ਲਈਏ, ਕਿਤੇ ਨਾ ਕਿਤੇ ਪੰਜਾਬ ਨੂੰ ਉਹ ਸ਼ੋਅ ਕਰਦੇ ਆ, ਪਰ ਪੰਜਾਬੀ ਇਦਾਂ ਦੇ ਤਾਂ ਨਹੀਂ ਹੁੰਦੇ।
ਮੈਨੂੰ ਲੱਗਦਾ ਜੀ ਇਹ, ਮੈਂ ਤਾਂ ਕਹਿੰਦਾ ਇਹਨਾਂ ਦੇ ਨਾਮ ਹੀ ਪੰਜਾਬੀਆਂ ਵਾਲੇ ਨੇ, ਕੰਮ ਇਹਨਾਂ ਦਾ ਕੋਈ ਪੰਜਾਬੀਆਂ ਵਾਲਾ ਨਹੀਂ ਹੈਗਾ। ਇੱਕ ਹੋਰ ਆ, ਮੈਂ ਤੁਹਾਨੂੰ ਦੱਸਦਾ, ਉਹਦੀ ਉਮਰ ਘੱਟੋ ਘੱਟ 40 ਤੋਂ 45 ਦੇ 50 ਦੇ ਵਿੱਚ ਵਿੱਚ ਹੋਣੀ ਆ। ਉਹ ਕਮਰਾ ਬੰਦ ਕਰਕੇ ਜਨਾਨੀਆਂ ਵਾਂਗੂ ਨੱਚਦਾ। ਕਹਿੰਦਾ ਜੀ ਮੈਂ ਅੰਦਰ ਹੀ ਕਮਰੇ ਦੇ ਵਿੱਚ ਹੀ ਨੱਚ ਸਕਦਾ। ਉਹ ਫਿਰ ਉਹ ਵੀਡੀਓ ਪਾਉਂਦਾ ਵੀ ਭਰਾਵਾ, ਜੇ ਤੈਨੂੰ ਐਡੇ ਹੀ ਨੱਚਣ ਦਾ ਚਾਅ, ਫਿਰ ਤੂੰ ਕਮਰੇ ਬੰਦ ਕਾਹਨੂੰ ਕਰਦਾ? ਫਿਰ ਖੁੱਲ੍ਹਾ ਹੀ ਨੱਚ ਲੈ। ਫਿਰ ਤੂੰ ਹੁਣ ਤੂੰ ਲਾਹ ਦੇ ਕੇ ਸੰਗ ਸ਼ਰਮ, ਫੇਰ ਕਾਹਦੀ ਸੰਗ ਸ਼ਰਮ? ਆ ਹੁਣ ਇੱਕ ਨਵੀਂ ਬੀਬੀ ਜੰਮ ਪਈ ਆ, ਪ੍ਰਭਲੀਨ ਕੌਰ। ਤੇਰੇ ਬਾਣਾ ਪਾਇਆ ਹੋਇਆ, ਤੇਰੇ ਦਸਤਾਰ ਸਜਾਈ ਹੋਈ ਆ, ਤੂੰ ਕੀਰਤਨ ਕਰਦੀ ਆ, ਤੇਰਾ ਜੱਥਾ ਵਾ, ਕੀ ਤੇਰਾ ਢਿੱਡ ਨਹੀਂ ਭਰ ਰਿਹਾ ਕੱਲਾ ਉਹਦੇ ਨਾਲ? ਤੈਨੂੰ ਵਲੌਗ ਬਣਾਉਣੇ ਜ਼ਰੂਰੀ ਨੇ?
ਮਰਦਾਂ ਦੀ ਖੇਡ ਕਬੱਡੀ ਆ, ਪਰ ਕਬੱਡੀ ਦੇ ਕੱਪਾਂ ਤੇ ਵੀ ਅਜਿਹੀਆਂ ਕੁੜੀਆਂ ਨੂੰ ਜਿਹੜਾ ਸਨਮਾਨਿਤ ਕੀਤਾ ਜਾਂਦਾ, ਇੱਕ ਐਸਾ ਚੀਫ ਗੈਸਟ ਬੁਲਾਇਆ ਜਾਂਦਾ ਵਾ, ਜਿਹੜੀਆਂ ਸੋਸ਼ਲ ਮੀਡੀਆ ਤੇ ਕਾਫੀ ਗੰਦ ਫੈਲਾਉਂਦੀਆਂ ਨੇ। ਮੈਂ ਕਿਸੇ ਦਾ ਨਾਮ ਨਹੀਂ ਲੈਣਾ, ਪਰ ਸਮਝਣ ਵਾਲਿਆਂ ਨੇ ਸਮਝ ਜਾਣਾ ਵਾ। ਤੇ ਉਹਨਾਂ ਨੂੰ ਬੁਲਾਉਣਾ, ਹਾਲਾਂਕਿ ਕਬੱਡੀ ਮਰਦਾਂ ਦੀ ਖੇਡ ਆ, ਉਹਨਾਂ ਕਮੇਟੀਆਂ ਨੂੰ ਚਾਹੀਦਾ ਨਹੀਂ ਵੀ ਇਹ ਚੀਜ਼ ਬੰਦ ਹੋ?
ਇਹ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਾਣਬੁੱਝ ਕੇ ਇੱਕ ਸਾਜ਼ਿਸ਼ ਦੇ ਤਹਿਤ ਚੰਗੇ ਵਿਸ਼ਿਆਂ ਤੋਂ ਪਰੇ ਰੱਖਿਆ ਜਾ ਰਿਹਾ, ਤਾਂ ਕਿ ਇਹ ਜਿਹੜੇ ਸਾਡੇ ਬੱਚੇ ਆ ਕਿਤੇ ਕੱਲ੍ਹ ਕੱਲ੍ਹ ਨੂੰ ਆਪਣੇ ਹੱਕ ਨਾ ਮੰਗਣ, ਕੱਲ੍ਹ ਕੱਲ੍ਹ ਨੂੰ ਇਹ ਐਜੂਕੇਟ ਨਾ ਹੋ ਜਾਣ। ਤਾਂ ਕਰਕੇ ਕੋਈ ਨਾ 6 ਕੁ ਮਹੀਨੇ, 5-6 ਮਹੀਨੇ ਬਾਅਦ ਕੋਈ ਨਾ ਕੋਈ ਇਹੋ ਜਿਹਾ ਨਵਾਂ ਸ਼ੋਸ਼ਾ ਜਾਂ ਆਈਟਮ ਜਿਹੀ ਕੱਢ ਕੇ ਲਿਆ ਦਿੰਦੇ ਨੇ, ਜਿਨ੍ਹਾਂ ਦੇ ਵਿੱਚ ਆ ਸਾਰੇ ਉਹ ਨੇ। ਚਲੋ ਤੁਸੀਂ ਚੱਜ ਦੀ ਖਬਰ ਕਰ ਲਿਓ ਕੋਈ, ਉਹਦਾ ਤੁਸੀਂ ਕਹਿੰਦਾ 500, 1000, 1500, 2000 ਵਿਊ ਨਹੀਂ ਆਉਣਾ, ਤੇ ਇਹੋ ਜਿਹੇ ਲੌਂਡੇ ਨੂੰ, ਟੈਂਪੂ ਨੂੰ ਦਿਖਾ ਦਿਓ ਤੁਸੀਂ, ਮੈਂ ਕਹਿੰਦਾ ਤੁਹਾਨੂੰ ਮਿਲੀਅਨ ਦੇ ਵਿੱਚ।
ਇਹੋ ਜਿਹੀ ਕਰਦੇ ਨਹੀਂ ਇੰਟਰਵਿਊ।
ਮੈਂ ਉਹੀ ਕਹਿੰਦਾ ਜੇ ਦਿਖਾ ਦਵਾਂ।